ਕੋਈ ਵਾਂਗ ਅਸਮਾਨੀ ਬਿਜਲੀ ਕੋਲੋਂ ਲੰਘ ਗਿਆ, ਪੈਰਾਂ ਤੋਂ ਲੈ ਕੇ ਸਿਰ ਤੱਕ ਪੂਰੀ ਤਰ੍ਹਾਂ ਮੈਂ ਕੰਬ ਗਿਆ। ਅੱਖੀਆਂ ਥਾਣੀਂ ਉਹ ਰੂਹ ਵਿੱਚ ਪ੍ਰਵੇਸ਼ ਹੋਇਆ, ਦਿਲ ਮੇਰੇ ਨੂੰ ਆਪਣੇ ਰੰਗ ਵਿੱਚ ਰੰਗ ਗਿਆ। ਮੈਂ ਚਿਹਰਾ ਪੜ੍ਹਨਾ ਚਾਹਿਆ ਜਦ ਗਜ਼ਲ ਜਿਹਾ, ਥੋੜ੍ਹਾ ਜਿਹਾ ਹੱਸ ਕੇ ਬਹੁਤਾ ਸੰਗ ਗਿਆ। ਉਹਦੀ ਮੁਸਕਰਾਹਟ ਵਿੱਚੋਂ ਹਾਂ ਦੇ ਸੰਕੇਤ ਮਿਲੇ, ਇਸ ਕਦਰ ਵਾਰਤਾਲਾਪ ਦਾ ਉਹ ਆਰੰਭ ਗਿਆ। ਸੀਮਤ ਜਿਹੀ ਹੋਈ ਗੁਫ਼ਤਗੂ ਦਰਮਿਆਂ ਸਾਡੇ, ਮੇਰਾ ਬੋਲਣ ਚੱਲਣ ਦਾ ਬਦਲ ਸਭ ਢੰਗ ਗਿਆ। ਆਪਣੇ ਆਪ ਵਿੱਚੋਂ ਹੀ ਇੰਜ ਮੈਂ ਬਾਹਰ ਹੋਇਆ, ਡੋਰ ਨਾਲੋਂ ਟੁੱਟ ਜਿਵੇਂ ਕੋਈ ਦੂਰ ਪਤੰਗ ਗਿਆ। ਨੂਰ ਇਲਾਹੀ ਝੱਲਦਾ ਕੋਈ ਨਾਲ ਨਾਲ ਉਹਦੇ ਵੇਖਿਆ, ਜਿੰਨੇ ਵਾਰ ਉਹਨੂੰ ਮੈਂ ਰਹਿ ਦੰਗ ਗਿਆ। ਉਹਦੇ ਸੁਪਨਿਆਂ ਵਿੱਚ ਉਲਝਿਆ ਰਹਿੰਦਾ ਹਾਂ, ਮੇਰੇ ਖਿਆਲਾਂ ਵਿੱਚ ਛੇੜ ਸੀਤ ਜੰਗ ਗਿਆ।